ਰੈਗੂਲਰ ਕਰਨ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ EGS ਅਧਿਆਪਕਾਂ ਨੂੰ ਆਮ ਆਦਮੀ ਪਾਰਟੀ ਦਾ ਪੂਰਾ ਸਮਰਥਨ ਮਿਲ ਰਿਹਾ ਹੈ। ਬਠਿੰਡਾ ਵਿੱਚ ਧਰਨਾ ਦੇ ਰਹੇ EGS ਅਧਿਆਪਕਾਂ ਨੂੰ ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਮਿਲਣ ਦੇ ਲਈ ਪਹੁੰਚੇ। ਮਾਨ ਨੇ ਇਹਨਾਂ ਅਧਿਆਪਕਾਂ ਨੂੰ ਮਦਦ ਦਾ ਪੂਰਾ ਭਰੋਸਾ ਦਿਵਾਇਆ। ਮੌਕੇ ਉੱਤੇ ਇਹਨਾਂ ਅਧਿਆਪਕਾਂ ਦੀ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਵੀ ਕਰਵਾਈ। ਉੱਥੇ ਹੀ ਅਰਵਿੰਦ ਕੇਜਰੀਵਾਲ ਨੇ ਇਹਨਾਂ ਅਧਿਆਪਕਾਂ ਨੂੰ ਉਹਨਾਂ ਦੇ ਜ਼ਖਮੀ ਸਾਥੀ ਦਾ ਦਿੱਲੀ ਦੇ ਅਪੋਲੋ ਹਸਪਤਾਲ ਦੇ ਵਿੱਚ ਇਲਾਜ ਦਾ ਭਰੋਸਾ ਵੀ ਦਿੱਤਾ।
ਅਸੀਂ ਆਪਣੇ ਮੈਨੀਫੈਸਟੋ 'ਚ ਵਾਅਦਾ ਕੀਤਾ, ਭਾਵੇਂ ਆਸ਼ਾ ਵਰਕਰਸ ਨੇ, ਭਾਵੇਂ ਆਂਗਣਵਾੜੀ ਵਾਲੇ ਨੇ, ਭਾਵੇਂ ਸਿੱਖਿਆ ਪ੍ਰੋਵਾਈਡਰ ਨੇ, ਭਾਵੇਂ ਇਹ ਟੀਚਰ ਨੇ, ਜਿਹੜੇ ਵੀ ਕੱਚੇ ਰੱਖੇ ਹੋਏ ਨੇ, ਤਲਵਾਰ ਲਟਕਦੀ ਹੈ ਕਿ ਕਦੋਂ ਵੀ ਕੱਢ ਦੇਣਗੇ, ਜਾਂ 2000 ਰੁਪਏ ਮਹੀਨਾ, ਆਸ਼ਾ ਵਰਕਰਾਂ ਤਾਂ 100-200 ਰੁਪਏ ਮਹੀਨਾ ਤੇ ਵੀ ਹੈਗੀਆਂ ਨੇ ਜਿਹੜੀਆਂ ਸਾਨੂੰ ਮਿਲੀਆਂ ਨੇ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਰੈਗੂਲਰ ਕਰਾਂਗੇ ਤੇ ਜਿਹੜੀਆਂ ਇਹਨਾਂ ਦੀਆਂ ਤਨਖਾਹਾਂ ਨੇ, ਉਹ ਇਹਨਾਂ ਦੀ ਜਿਹੜੇ ਇੰਕਰੀਮੈਂਟਸ ਨੇ, ਉਹ ਰੈਗੂਲਰ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹਨਾਂ ਦੇ ਬਰਾਬਰ ਦੇ ਹੋਣਗੇ। ਇਹ ਅਸੀਂ ਪੈਸਾ ਜਿਹੜਾ ਉਹਦਾ ਪ੍ਰਬੰਧ ਕਿੱਥੋਂ ਕਰਾਂਗੇ, ਇਹ ਆਮ ਆਦਮੀ ਪਾਰਟੀ ਨੇ ਸਾਰਾ ਬਲੂ ਪ੍ਰਿੰਟ ਬਣਾ ਲਿਆ।
ਪੱਕੇ ਕੀਤੇ ਜਾਣ ਦੀ ਮੰਗ ਨੂੰ ਲੈ ਕੇ ਪਿਛਲੇ ਕਾਫੀ ਸਮੇਂ ਤੋਂ EGS ਅਧਿਆਪਕ ਪ੍ਰਦਰਸ਼ਨ ਕਰ ਰਹੇ ਸਨ। ਬੀਤੇ ਦਿਨ ਬਠਿੰਡਾ ਵਿੱਚ ਮਾਨਸਾ ਦੇ ਇੱਕ ਅਧਿਆਪਕ ਵੱਲੋਂ ਖੁਦ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ ਸੀ, ਜਿਸ ਦੇ ਰੋਸ ਵਜੋਂ ਅਧਿਆਪਕਾਂ ਨੇ ਪੰਜਾਬ ਭਰ ਤੋਂ EGS ਅਧਿਆਪਕਾਂ ਨੂੰ ਇਕੱਠਾ ਕੀਤਾ ਤੇ ਬਠਿੰਡਾ ਦੇ ਵਿੱਚ ਬੱਸ ਸਟੈਂਡ ਤੇ ਚੱਕਾ ਜਾਮ ਕੀਤਾ।
ਉਹਦੇ ਵਿੱਚ ਜਿਹੜਾ ਜਜ਼ਬਾ ਪਹਿਲਾਂ 2003 ਤੋਂ ਉਹੀ ਜਜ਼ਬਾ ਮੌਤ ਦੇ ਕਿਨਾਰੇ ਪਿਆ, ਭਾਵੇਂ ਫਿਰ ਵੀ ਉਹਦੇ 'ਚ ਉਹ ਜਜ਼ਬਾ ਜਿਹੜਾ ਚੀਕ ਚੀਕ ਕੇ ਬੋਲ ਰਿਹਾ ਹੈ। ਸੁਬਾਹ ਮੈਂ ਫੋਨ ਲਾਇਆ, ਡੀਸੀ ਸਾਹਿਬ ਹਾਲਾਤ ਬਹੁਤ ਮਾੜੇ ਹੋ ਚੁੱਕੇ ਹੈ, ਸਾਡੇ ਸਾਥੀ ਨੂੰ ਰੈਫਰ ਕਰਾਓ, ਜੇ ਸਾਡਾ ਸਾਥੀ ਬਚਣਾ ਚਾਹੀਦਾ ਹੈ, ਜੇਕਰ ਉਹਨੂੰ ਕੁਝ ਹੋ ਗਿਆ ਤਾਂ ਇੱਥੇ ਜਾਨਾਂ ਹੋਰ ਵੀ ਜਾਣਗੀਆਂ। ਤਾਂ ਡੀਸੀ ਸਾਹਿਬ ਮੈਨੂੰ ਕਹਿੰਦੇ ਕੋਈ ਨਹੀਂ ਮੈਂ ਕਰਦਾ। ਹੋਰ ਸਾਡੇ ਵੱਲੋਂ ਕੋਈ ਨੁਮਾਇੰਦਾ ਅਜੇ ਤੱਕ ਸਰਕਾਰ ਦਾ ਨਹੀਂ ਆਇਆ ਮਿਲਣ, ਨਾ ਕੋਈ ਲੋਕਲ ਏਰੀਏ ਦਾ ਐਮਐਲਏ, ਵਿਧਾਇਕ ਜਾਂ ਚੇਅਰਮੈਨ ਕੋਈ ਨਹੀਂ ਆਇਆ।
ਤੁਹਾਨੂੰ ਦੱਸ ਦਈਏ ਕਿ ਮਾਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਪੰਜਾਬ ਇੰਚਾਰਜ ਸੰਜੇ ਸਿੰਘ ਫਰੀਦਕੋਟ ਦੇ ਵਿੱਚ ਜ਼ਖਮੀ ਅਧਿਆਪਕ ਨੂੰ ਮਿਲਣ ਲਈ ਵੀ ਪਹੁੰਚੇ ਸੀ।